ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Vicky Malik ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਜਿੱਥੇ ਪ੍ਰਸ਼ਾਸਨ ਪੱਬਾ ਭਾਰ ਹੋਇਆ ਪਿਆ ਹੈ ਤੇ ਇਸ ਵਾਰ ਬਹੁਤ ਵਧੀਆ ਤਰੀਕੇ ਦੇ ਨਾਲ ਕੰਮ ਕਰ ਰਿਹਾ ਹੈ, ਉੱਥੇ ਤੁਹਾਨੂੰ ਦੱਸ ਦਈਏ ਕਿ ਫਾਇਰ ਬ੍ਰਿਗੇਡ ਦੀਆਂ ਵੀ ਫੁੱਲ ਤਿਆਰੀਆਂ ਨੇ। ਦੀਵਾਲੀ ਦੇ ਤਿਉਹਾਰ ਨੂੰ ਲੈ ਕੇ ਨਗਰ ਕੌਂਸਲ ਬਟਾਲਾ ਨਾਲ ਸੰਬੰਧਿਤ ਫਾਇਰ ਬ੍ਰਿਗੇਡ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਹਨ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀਂ ਘਟਨਾ ਤੇ ਤੁਰੰਤ ਕਾਬੂ ਪਾਇਆ ਜਾ ਸਕੇ। ਜ਼ਿਲ੍ਹਾ ਪ੍ਰਸ਼ਾਸਨ ਨੇ ਫਾਇਰ ਬ੍ਰਿਗੇਡ ਦੇ ਸਾਰੇ ਮੁਲਾਜ਼ਮਾਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਤੇ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਸਾਰੇ ਮੁਲਾਜ਼ਮਾਂ ਨੂੰ ਫਾਇਰ ਬ੍ਰਿਗੇਡ ਦਫ਼ਤਰ ਦੇ ਵਿੱਚ ਹਾਜ਼ਰ ਰਹਿਣ ਦੇ ਲਈ ਕਿਹਾ। ਉੱਥੇ ਹੀ ਅੱਗ ਲੱਗਣ ਦੀਆਂ ਘਟਨਾਵਾਂ ਨੂੰ ਰੋਕਣ ਦੇ ਲਈ ਫਾਇਰ ਬ੍ਰਿਗੇਡ ਪੂਰੀ ਤਰ੍ਹਾਂ ਮੁਸਤੈਦ ਹੋ ਗਈ ਹੈ। ਸ਼ਹਿਰ ਦੇ ਆਲੇ ਦੁਆਲੇ ਚਾਰ ਗੱਡੀਆਂ ਤਿਆਰ ਬਰ ਤਿਆਰ ਵੱਖ-ਵੱਖ ਇਲਾਕਿਆਂ ਵਿੱਚ ਖੜ੍ਹੀਆਂ ਕੀਤੀਆਂ ਗਈਆਂ ਹਨ, ਜਿਨ੍ਹਾਂ ਵਿੱਚ ਆਰਜ਼ੀ ਤੌਰ ਤੇ ਬਣਾਈ ਗਈ ਪਟਾਕਾ ਮਾਰਕੀਟ ਵੀ ਸ਼ਾਮਿਲ ਹੈ। ਨਾਲ ਹੀ ਡੇਰਾ ਬਾਬਾ ਨਾਨਕ ਰੋਡ ਅਤੇ ਫਤਿਹਗੜ੍ਹ ਚੂੜੀਆਂ ਵਿੱਚ ਵੀ ਇੱਕ ਇੱਕ ਗੱਡੀ ਤਿਆਰ ਬਰ ਤਿਆਰ ਖੜ੍ਹੀ ਰਹੇਗੀ ਅਤੇ ਸ਼ਹਿਰ ਵਿੱਚ ਵੀ ਫਾਇਰ ਬ੍ਰਿਗੇਡ ਦਫ਼ਤਰ ਵਿਖੇ ਵੀ ਦੋ ਗੱਡੀਆਂ ਤਿਆਰ ਰਹਿਣਗੀਆਂ ਤਾਂ ਜੋ ਕਿਤੇ ਅੱਗ ਲੱਗਦੀ ਹੈ ਤਾਂ ਤੁਰੰਤ ਸਹਾਇਤਾ ਪਹੁੰਚਾਈ ਜਾ ਸਕੇ। ਸ਼ਹਿਰ ਦੇ ਭੀੜ ਭਾੜ ਵਾਲੇ ਇਲਾਕੇ, ਤੰਗ ਗਲੀਆਂ ਵਿੱਚ ਜਾਣ ਲਈ ਬਾਕੀ ਇੰਤਜ਼ਾਮ ਕੀਤੇ ਗਏ ਹਨ, ਜਿਨ੍ਹਾਂ ਵਿੱਚ ਛੋਟੀਆਂ ਗੱਡੀਆਂ ਅਤੇ ਮੋਟਰਸਾਈਕਲ ਵੀ ਸ਼ਾਮਿਲ ਹਨ, ਜੋ ਤੰਗ ਗਲੀਆਂ ਵਿੱਚੋਂ ਗੁਜ਼ਰਦੇ ਹੋਏ ਅੱਗ ਲੱਗਣ ਵਾਲੀ ਜਗ੍ਹਾ 'ਤੇ ਤੁਰੰਤ ਪਹੁੰਚਣਗੇ ਅਤੇ ਅੱਗ ਬੁਝਾਉਣ ਦੀ ਮੁੱਢਲੀ ਕਾਰਵਾਈ ਸ਼ੁਰੂ ਕਰ ਦੇਣਗੇ। ਦੀਵਾਲੀ ਦੇ ਤਿਉਹਾਰ ਦੌਰਾਨ ਅੱਗ ਲੱਗਣ ਦੀਆਂ ਘਟਨਾਵਾਂ ਵਿੱਚ ਵਾਧਾ ਹੁੰਦਾ ਹੈ, ਜਿਨ੍ਹਾਂ ਨੂੰ ਤੁਰੰਤ ਕੰਟਰੋਲ ਕਰਨ ਲਈ ਇਹ ਤਿਆਰੀਆਂ ਕੀਤੀਆਂ ਗਈਆਂ ਹਨ। ਫਾਇਰ ਅਧਿਕਾਰੀਆਂ ਵੱਲੋਂ ਅਪੀਲ ਕੀਤੀ ਗਈ ਹੈ ਕਿ ਉਹਨਾਂ ਪੈਲੀਆਂ ਦੇ ਨੇੜੇ ਜਿੱਥੇ ਫਸਲ ਖੜ੍ਹੀ ਹੋਵੇ ਜਾਂ ਫਿਰ ਪਰਾਲੀ ਪਈ ਹੋਵੇ, ਉੱਥੇ ਜਲਦੀ ਅੱਗ ਫੜਨ ਵਾਲੇ ਪਦਾਰਥ ਜਾਂ ਖਾਲੀ ਇਮਾਰਤ ਦੇ ਨੇੜੇ ਪਟਾਕੇ ਨਾ ਚਲਾਉਣ ਅਤੇ ਜੇਕਰ ਕਿਤੇ ਅੱਗ ਲੱਗਣ ਦੀ ਕੋਈ ਸੂਚਨਾ ਮਿਲਦੀ ਹੈ ਤਾਂ ਤੁਰੰਤ ਫਾਇਰ ਬ੍ਰਿਗੇਡ ਵੱਲੋਂ ਜਾਰੀ ਨੰਬਰਾਂ 'ਤੇ ਸੰਪਰਕ ਜ਼ਰੂਰ ਕੀਤਾ ਜਾਵੇ। ਤੁਹਾਨੂੰ ਦੱਸ ਦਈਏ ਕਿ ਇਸ ਵਾਰ ਫਾਇਰ ਬ੍ਰਿਗੇਡ ਨੇ ਆਪਣੇ ਵੱਲੋਂ ਪੂਰੀਆਂ ਤਿਆਰੀਆਂ ਕਰਕੇ ਜਿੱਥੇ ਵੱਡੀਆਂ ਗੱਡੀਆਂ ਨੂੰ ਪੂਰੀ ਤਰ੍ਹਾਂ ਤਿਆਰ ਰੱਖਿਆ ਹੈ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਛੋਟੀਆਂ ਗਲੀਆਂ ਦੇ ਵਾਸਤੇ ਇਸ ਵਾਰ ਗੱਡੀਆਂ ਛੋਟੀਆਂ ਵੀ ਹੋਣਗੀਆਂ, ਨਾਲ ਦੀ ਨਾਲ ਮੋਟਰਸਾਈਕਲਾਂ ਨੂੰ ਵੀ ਜਿਹੜਾ ਆ ਉਹ ਅੱਗ ਬੁਝਾਊ ਯੰਤਰਾਂ ਦੇ ਨਾਲ ਲੈਸ ਕਰਕੇ ਜਿਹੜਾ ਆ ਉਹ ਛੋਟੀਆਂ ਤੰਗ ਭੀੜੀਆਂ ਗਲੀਆਂ 'ਚ ਵੀ ਜਾਇਆ ਜਾਏਗਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਗਰ ਇੱਦਾਂ ਦੀ ਖਬਰ ਨਿਕਲਦੀ ਹੈ ਜਾਂ ਤੁਹਾਡੇ ਸਾਹਮਣੇ ਕੋਈ ਵੀ ਸਿਚੁਏਸ਼ਨ ਸਾਹਮਣੇ ਆਉਂਦੀ ਹੈ ਤਾਂ ਤੁਸੀਂ ਫਾਇਰ ਬ੍ਰਿਗੇਡ ਦੇ ਦਿੱਤੇ ਹੋਏ ਨੰਬਰਾਂ 'ਤੇ ਫੋਨ ਕਰਕੇ ਤੇ ਆਪਣੇ ਆਪ ਨੂੰ ਜਿਹੜਾ ਆ ਸੁਰੱਖਿਅਤ ਬਣਾ ਸਕਦੇ ਹੋ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ, ਤਾਂ ਕਿ ਹਰ ਖਬਰ ਪਹੁੰਚ ਸਕੇ ਤੁਹਾਡੇ ਤੱਕ ਬੜੇ ਆਰਾਮ ਦੇ ਨਾਲ। ਧੰਨਵਾਦ।
ਦੁਬਾਰਾ ਉਹੀ ਸਾਰਾ ਹੀ।
ਹਾਂਜੀ ਸਰ, ਆਪਣੇ ਬਾਰੇ ਦੱਸ ਦਿਓ।
ਮੈਂ Neeraj Sharma, incharge fire station Nagar Nigam Batala ਤੋਂ। ਮੈਂ ਆਪਣੇ ਸਮੂਹ ਇਲਾਕਾ ਨਿਵਾਸੀਆਂ ਨੂੰ ਦੀਵਾਲੀ ਦੀ ਔਰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਸ਼ੁਭਕਾਮਨਾਵਾਂ ਦਿੰਦਾ ਅਤੇ ਮਾਨਯੋਗ ਕਮਿਸ਼ਨਰ ਨਗਰ ਨਿਗਮ ਬਟਾਲਾ ਜੀ ਦੀ ਹਦਾਇਤ ਅਨੁਸਾਰ ਜਿਹੜੀ ਅਸੀਂ ਆਪਣੇ ਸਟਾਫ ਦੀ ਡਿਊਟੀ ਦੀਵਾਲੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹਾਂ ਬਾਰਾਂ ਬਾਰਾਂ ਘੰਟੇ ਕੀਤੀ ਗਈ ਹੈ। ਦੋ ਸ਼ਿਫਟਾਂ 'ਚ ਮੁਲਾਜ਼ਮ ਕੰਮ ਕਰ ਰਹੇ ਨੇ। ਦਿਨ ਪੇ ਰਾਤ ਸਾਰੇ ਅਸੀਂ ਤਿਆਰ ਹਾਂ ਕਿਸੇ ਵੀ ਕਿਸਮ ਦੀ ਅਣਸੁਖਾਵੀਂ ਘਟਨਾ ਨਾਲ ਨਜਿੱਠਣ ਲਈ। ਸ਼ਹਿਰ ਦੇ ਵਿੱਚ ਜਿਸ ਤਰ੍ਹਾਂ ਏਰੀਆ ਵੱਡਾ ਹੋਣ ਕਰਕੇ ਸਾਡੇ ਕੋਲ ਰਿਸਪੌਂਸ ਟਾਈਮ ਨੂੰ ਘਟਾਉਣ ਵਾਸਤੇ ਆਪਾਂ ਇੱਕ ਗੱਡੀ ਫ- ਫਤਿਹਗੜ੍ਹ ਚੂੜੀਆਂ ਲਗਾਈ ਗਈ ਹੈ, ਇੱਕ ਗੱਡੀ ਜਿੱਥੇ ਪਟਾਕਾ ਸਟਾਲ ਇੰਸਟਾਲ ਹੋਏ ਨੇ ਇਸ ਸਾਲ, ਇੱਕ ਗੱਡੀ ਉੱਥੇ ਲਗਾਈ ਗਈ ਹੈ। ਬਾਕੀ ਚਾਰ ਫਾਇਰ ਟੈਂਡਰ ਸਾਡੇ ਜਿਹੜੇ ਇੱਥੇ ਸਾਡੇ ਫਾਇਰ ਸਟੇਸ਼ਨ ਤੇ ਰਹਿਣਗੇ। ਕਿਸੇ ਵੀ ਕਿਸਮ ਦੀ ਘਟਨਾ ਨਾਲ ਨਜਿੱਠਣ ਲਈ ਸਾਡਾ ਸਟਾਫ ਤਿਆਰ ਬਰ ਤਿਆਰ ਹੈ।
ਸਰ, ਜਿਸ ਤਰ੍ਹਾਂ ਤੰਗ ਬਾਜ਼ਾਰ, ਉਹਨਾਂ ਦਾ ਫਿਰ ਕਿਸ ਤਰ੍ਹਾਂ?
ਤੰਗ ਬਾਜ਼ਾਰਾਂ ਲਈ ਸਾਡੇ ਕੋਲ ਸਰ ਦੋ ਵਹੀਕਲ ਨੇ, ਜਿਵੇਂ ਕਿਊ ਆਰ ਵੀ ਵਹੀਕਲ ਆ ਸ਼ਹਿਰ ਦੇ ਅੰਦਰੂਨੀ ਹਿੱਸੇ ਲਈ, ਇੱਕ ਫਾਇਰ ਜੀਪ ਆ, ਉਹ ਬਿਲਕੁਲ ਰੈਡੀ ਆ। ਤੇ ਮੈਂ ਵੀ ਦੱਸਣਾ ਚਾਹਾਂਗਾ, ਸ਼ਹਿਰ ਦੇ ਅੰਦਰ ਜਿਹੜੇ ਹਾਈਡੈਂਟ ਪੁਆਇੰਟ ਨੇ ਉਹਨਾਂ ਨੂੰ ਵੀ ਚੈੱਕ ਕਰ ਲਿਆ ਗਿਆ ਔਰ ਉਹ ਵਰਕਿੰਗ ਵਿੱਚ ਨੇ। ਕਿਸੇ ਵੀ ਕਿਸਮ ਦੀ ਅਣਸੁਖਾਵੀਂ ਘਟਨਾ ਨਾਲ ਨਜਿੱਠਣ ਲਈ ਅਸੀਂ ਤਿਆਰ ਹਾਂ।
ਸਰ, ਕੋਈ ਨੰਬਰ ਜਾਰੀ ਤੁਹਾਡਾ?
ਨੰਬਰ ਜਿਹੜਾ ਫਾਇਰ ਬ੍ਰਿਗੇਡ ਦੇ ਐਮਰਜੈਂਸੀ ਨੰਬਰਾਂ ਵਿੱਚ ਮੈਂ ਕਹਿਣਾ ਚਾਹਾਂਗਾ ਵੀ ਲੋਕੀ ਆਪਣੇ ਕੋਲ ਨੋਟ ਕਰਕੇ ਰੱਖਣ। ਜਿਵੇਂ ਸਾਡਾ ਲੈਂਡਲਾਈਨ ਨੰਬਰ ਆ ਜ਼ੀਰੋ ਅਠਾਰਾਂ ਇਕਹੱਤਰ ਦੋ ਸੌ ਚਾਲੀ ਇੱਕ ਸੌ ਇੱਕ ਅਤੇ ਮੋਬਾਈਲ ਨੰਬਰ ਹੈ ਇਕਾਨਵੇਂ ਇੱਕ ਸੌ ਸਤਵੰਜਾ ਛਿਆਨਵੇਂ ਅੱਠ ਸੌ ਇੱਕ। ਮੈਂ ਦੁਬਾਰਾ ਰਿਪੀਟ ਕਰ ਦਿੰਦਾ, ਜ਼ੀਰੋ ਅਠਾਰਾਂ ਇਕਹੱਤਰ ਦੋ ਸੌ ਚਾਲੀ ਇੱਕ ਸੌ ਇੱਕ ਔਰ ਮੋਬਾਈਲ ਨੰਬਰ ਹੈ ਇਕਾਨਵੇਂ ਇੱਕ ਸੌ ਸਤਵੰਜਾ ਛਿਆਨਵੇਂ ਅੱਠ ਸੌ ਇੱਕ। ਇੱਥੇ ਕਿਸੇ ਵੀ ਅ, ਅਣਸੁਖਾਵੀਂ ਘਟਨਾ ਦੀ ਜਾਣਕਾਰੀ ਤੁਰੰਤ ਦਿੱਤੀ ਜਾਵੇ ਤਾਂ ਜੋ ਸਮੇਂ ਰਹਿੰਦੇ ਉਹਦੇ ਉੱਤੇ ਕਾਬੂ ਪਾਇਆ ਜਾ ਸਕੇ।